ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਗੁਰਦੁਆਰਾ ਸ਼੍ਰੀ ਅਟਾਰੀ ਸਾਹਿਬ ਪਹੁੰਚੇ ਹੋਏ ਹਾਂ, ਜਿਹੜਾ ਕਿ ਘੁੰਗਰਾਲੀ ਸਿੱਖਾਂ ਪਿੰਡ ਆ, ਬਲਾਕ ਖਮਾਣੋ ਦੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦਾ ਪਿੰਡ ਆ ਇਹ। ਜਿਵੇਂ ਕਿ ਅਸੀਂ ਲੰਬੇ ਸਮੇਂ ਤੋਂ ਰੁੱਖਾਂ ਦੀ ਗੁਰੂਆਂ ਨਾਲ ਸਾਂਝ ਬਾਰੇ ਗੱਲ ਕਰਦੇ ਆ ਰਹੇ ਹਾਂ, ਜਿਹੜੇ ਸਾਡੇ ਗੁਰਦੁਆਰਾ ਸਾਹਿਬ ਰੁੱਖਾਂ ਦੇ ਨਾਂ 'ਤੇ ਬਣੇ ਹੋਏ ਆ, ਉਹਨਾਂ ਬਾਰੇ ਅਸੀਂ ਗੱਲਬਾਤ ਕਰਦੇ ਆ ਰਹੇ ਹਾਂ। ਅੱਜ ਅਸੀਂ ਇੱਕ ਇਹ ਜਿਹੜਾ ਇਤਿਹਾਸ ਗੁਰਦੁਆਰਾ ਸਾਹਿਬ ਦਾ ਇੱਥੇ ਹੈਗਾ, ਇਹ ਦਸਵੇਂ ਪਾਤਸ਼ਾਹ ਦੇ ਚਰਨ ਛੋਹ ਪ੍ਰਾਪਤ ਇਹ ਜਗ੍ਹਾ ਹੈਗੀ ਆ। ਇੱਥੇ ਗੁਰੂ ਸਾਹਿਬ ਮਾਛੀਵਾੜਾ ਤੋਂ ਹੁੰਦੇ ਹੋਏ ਇੱਥੇ ਪਹੁੰਚੇ ਸੀਗੇ, ਤਾਂ ਉੱਥੇ ਨੱਥੂ ਜੀ ਨੂੰ ਮਿਲੇ ਉੱਥੇ ਆਪਣਾ ਇਸ ਜਗ੍ਹਾ 'ਤੇ ਆ ਕੇ। ਉਹ ਗੁਰੂ ਸਾਹਿਬ ਨੂੰ ਅਸਤਰ ਸਪਲਾਈ ਕਰਦੇ, ਅਨੰਦਪੁਰ ਸਾਹਿਬ ਦੇ ਅਸਤਰ ਦਿੱਤੇ ਉਹਨਾਂ ਨੇ, ਅਤੇ ਇੱਥੇ ਵੀ ਗੁਰੂ ਸਾਹਿਬ ਨੂੰ ਉਹਨਾਂ ਨੇ ਅਸਤਰ ਦਿੱਤੇ ਸੀਗੇ, ਤੀਰ ਕਮਾਨ ਸਾਰਾ ਜਿਹੜਾ ਸਿਸਟਮ ਸੀ। ਉਸ ਤੋਂ ਬਾਅਦ ਦੱਸਣਾ ਚਾਹਾਂਗੇ, ਗੁਰੂ ਸਾਹਿਬ ਨੂੰ ਇੱਥੇ ਪਿਆਸ ਲੱਗੀ ਸੁਣਨ 'ਚ, ਤੇ ਗੁਰੂ ਸਾਹਿਬ ਜਦੋਂ ਅਸੀਂ ਗੱਲਬਾਤ ਕੀਤੀ, ਉਸ ਪਿਆਸ ਲੱਗਣ 'ਤੇ ਗੁਰੂ ਸਾਹਿਬ ਨੂੰ ਪਾਣੀ ਨਹੀਂ ਮਿਲਿਆ। ਮਤਲਬ ਉੱਥੇ ਉਹਨਾਂ ਨੇ ਗੁਰੂ ਸਾਹਿਬ ਨੇ ਇੱਕ ਤੀਰ ਕੱਢ ਕੇ ਬਰੋਟੇ 'ਚ ਮਾਰਿਆ, ਜਿਹੜਾ ਕਿ ਬਰੋਟਾ ਹੁਣ ਵੀ ਮਤਲਬ ਕਹਿੰਦਾ ਉਹਦਾ ਵੰਸ਼ ਜਿਹੜਾ ਬਰੋਟੇ ਦਾ ਹਜੇ ਵੀ ਮੌਜੂਦ ਆ। ਉੱਥੋਂ ਪਾਣੀ ਨਿਕਲਿਆ ਤੇ ਗੁਰੂ ਸਾਹਿਬ ਨੇ ਪਾਣੀ ਪੀਤਾ। ਫਿਰ ਲੰਬੇ ਸਮਾਂ ਉਸ ਬਰੋਟੇ 'ਚੋਂ ਪਾਣੀ ਦਾ ਮਿਲਦਾ ਰਿਹਾ ਲੋਕਾਂ ਨੂੰ। ਤੇ ਫਿਰ ਕੁਝ ਸਮੇਂ ਬਾਅਦ ਕੁਝ ਲੋਕਾਂ ਨੇ ਉੱਥੇ ਪੂਜਾ ਕਰਨੀ ਸ਼ੁਰੂ ਕੀਤੀ, ਦੀਵੇ ਬਾਲਣੇ ਸ਼ੁਰੂ ਕੀਤੇ, ਉਸ ਨਾਲ ਉਹ ਜਿਹੜੀ ਆ ਹੌਲੀ ਹੌਲੀ ਰੁੱਖ ਨੂੰ ਅੱਗ ਲੱਗ ਗਈ ਸੀ, ਤਾਂ ਫਿਰ ਉਹ ਬਰੋਟਾ ਸਾਹਿਬ ਖਤਮ ਹੋ ਗਿਆ ਸੀ। ਉਸ ਤੋਂ ਬਾਅਦ ਉਸ ਦੇ ਵੰਸ਼ ਇੱਕ ਹਜੇ ਮੌਜੂਦ ਆ, ਉੱਥੋਂ ਵੰਸ਼ ਨਵਾਂ ਪੈਦਾ ਹੋਇਆ ਬਰੋਟਾ, ਉਹ ਵੀ ਹਜੇ ਮੌਜੂਦ ਆ। ਉਸ ਤੋਂ ਬਾਅਦ ਮੇਨ ਜਿਹੜੀ ਗੱਲ ਹੈਗੀ ਇੱਥੇ ਕਰਨ ਵਾਲੀ, ਅੱਜ ਇਸ ਪਿੰਡ ਦੇ ਵਿੱਚ ਜਿਹੜਾ ਘੁੰਗਰਾਲੀ ਸਿੱਖਾਂ ਪਿੰਡ ਆ, ਇੱਥੇ ਇੱਕ ਰੁੱਖ ਹੈਗਾ, ਉਹਦੇ ਬਾਰੇ ਅਸੀਂ ਜਿਹੜੀ ਮੇਨ ਆ ਉਹਦਾ ਜੰਗਲ ਹੈਗਾ ਇੱਥੇ, ਤਾਂ ਉਹਦੇ ਬਾਰੇ ਗੱਲ ਕਰਨਾ ਚਾਹੁੰਦੇ ਆ। ਰੁੱਖ ਨੂੰ ਕਲਮਾ ਵੀ ਬੋਲਦੇ ਆ ਪੰਜਾਬੀ ਭਾਸ਼ਾ 'ਚ, ਜਿਹੜੇ ਕਿਤਾਬਾਂ ਨੇ ਲਿਖਿਆ ਹੋਇਆ। ਤਾਂ ਬੇਸਿਕਲੀ ਇਹ ਕਦੰਬ ਦਾ ਰੁੱਖ ਆ, ਇਹ ਵ੍ਰਿੰਦਾਵਨ ਦਾ ਕਦੰਬ ਆ, ਮਤਲਬ ਕਹਿੰਦਾ ਇਹ ਅਣਜਾਣ ਰੁੱਖ ਜਿਹੜਾ ਹੈਗਾ। ਤਾਂ ਇਹ ਜਿਹੜਾ ਕਦੰਬ ਹੈਗਾ ਸਾਡੇ ਦੂਜੇ ਕਦੰਬ ਨਾਲੋਂ ਫਰਕ ਆ, ਇਹਦੇ ਪੱਤਿਆਂ 'ਚ ਵੀ ਫਰਕ ਆ। ਤਾਂ ਇਹ ਜਿਹੜਾ ਇਹ ਸਿਸਟਮ ਹੈਗਾ ਇਹਦਾ। ਤਾਂ ਇੱਥੇ ਇਹ ਪਤਾ ਲੱਗਿਆ ਵੀ ਜਦੋਂ ਅਸੀਂ ਗੱਲਬਾਤ ਕੀਤੀ, ਉਹ ਕਹਿੰਦੇ ਵੀ ਇਹ ਬਹੁਤ ਪੁਰਾਤਨ ਸਦੀਆਂ ਤੋਂ ਇੱਥੇ ਰੁੱਖ ਮੌਜੂਦ ਆ, ਜਿਹੜੇ ਇਹ ਅਣਜਾਣ ਰੁੱਖ ਆ, ਕਲਮਾ ਬੋਲਦੇ ਆ, ਤੇ ਜਿਹੜਾ ਦੇਸੀ ਕਦੰਬ ਵੀ ਬੋਲ ਦਿੰਦੇ ਆ ਆਪਾਂ, ਕੈਮ ਵੀ ਬੋਲਦੇ ਆ ਇਹਨੂੰ, ਮਤਲਬ ਕਹਿਣ ਦਾ ਵੀ ਜਿਹੜੇ ਕਿਤਾਬਾਂ ਲਿਖਦੇ ਹੈਗੀਆਂ। ਤੇ ਦੱਸਣਾ ਚਾਹਾਂਗੇ ਇਹਦਾ ਜਿਹੜੀ ਖਾਸੀਅਤ ਇਹ ਰੁੱਖਾਂ ਦੀ ਵੀ ਇਹਦੀ ਗਿਣਤੀ ਨਹੀਂ ਕਰ ਪਾਉਂਦਾ ਕਦੇ। ਤਾਂ ਇਹਨਾਂ ਨੇ ਮਤਲਬ ਕਹਿੰਦੇ ਨਿਹੰਗ ਸਿੰਘਾਂ ਨੇ ਇੱਥੇ ਕੋਸ਼ਿਸ਼ ਕੀਤੀ ਵੀ ਘੋੜੇ ਬੰਨ੍ਹ ਕੇ ਆਪਾਂ ਗਿਣਤੀ ਕਰ ਪਾਈਏ, ਤਾਂ ਉਹ ਵੀ ਉਹਨਾਂ ਤੋਂ ਪੂਰੇ ਨਹੀਂ ਹੋ ਪਾਏ। ਤਾਂ ਇੰਨੀ ਇੰਨੀ ਪੁਰਾਤਨ ਸਾਡੀ ਇੱਥੇ ਵਿਰਾਸਤ ਮੌਜੂਦ ਆ। ਤਾਂ ਕਹਿਣ ਦਾ ਮਕਸਦ ਇਹ ਹੈ ਵੀ ਇਹ ਰੁੱਖ ਜਿਹੜੇ ਹੈਗੇ ਆ ਪੰਜਾਬ ਦੇ ਵਿੱਚ, ਸਾਨੂੰ ਲੱਗਦਾ ਸੀ ਵੀ ਇਹ ਰੁੱਖ, ਇਹ ਜਿਹੜੇ ਦੋ ਤਿੰਨ ਸੈਂਪਲ ਸਾਡੇ ਇੱਕ ਰੇਲਵੇ ਸਟੇਸ਼ਨ 'ਤੇ ਮੌਜੂਦ ਆ, ਉਹ ਬਾਹਲੇ ਲੰਬੇ ਨਹੀਂ, ਉਹ ਮਤਲਬ ਰਾਜੇ ਮਹਾਰਾਜਿਆਂ ਨੇ ਲਾਏ ਹੋਏ ਆ। ਉਸ ਤੋਂ ਬਾਅਦ 100 ਸਾਲ, 100, 125 ਸਾਲ ਪੁਰਾਣੇ ਸਾਡੇ ਜਿਹੜੇ ਬਾਰਾਦਰੀ ਗਾਰਡਨ ਆ ਪਟਿਆਲੇ ਦਾ, ਉੱਥੇ ਇਹ ਰੁੱਖ ਮੌਜੂਦ ਆ, ਕੁਛ ਸੈਂਪਲ, ਇੱਕ ਦੋ ਸੈਂਪਲ। ਤਾਂ ਉਸ ਤੋਂ ਬਾਅਦ ਹੁਣ ਜਿਹੜੇ ਬਾਕੀ ਜਿਹੜਾ ਜੰਗਲ ਹੈਗਾ ਪੰਜਾਬ ਦਾ, ਉਹ ਸਾਨੂੰ ਇੱਥੇ ਦਿਖਿਆ ਹੈਗਾ। ਇਸ ਲਈ ਜ਼ਰੂਰੀ ਸੀਗਾ ਇਹ ਵਿਰਾਸਤ ਨੂੰ ਦਿਖਾਉਣ ਦਾ ਆਪਾਂ ਨੂੰ। ਬਾਕੀ ਦੱਸਣਾ ਚਾਹਾਂਗੇ ਜਿਹੜਾ ਵ੍ਰਿੰਦਾਵਨ ਕਦੰਬ ਇਹਨੂੰ ਇਸ ਲਈ ਕਹਿੰਦੇ ਆ ਕਿਉਂਕਿ ਜਿਹੜੇ ਵਿਸ਼ਨੂੰ ਪੁਰਾਣ ਦੇ ਵਿੱਚ ਆਪਣਾ ਇਹਦੇ ਜਿਹੜੀਆਂ ਕਹਾਣੀਆਂ ਹੈਗੀਆਂ ਸ਼੍ਰੀ ਕ੍ਰਿਸ਼ਨ ਜੀ ਦੀਆਂ, ਉਹ 'ਚ ਮੈਂਸ਼ਨ ਆ, ਮਤਲਬ ਉਹਨਾਂ ਦਾ ਬਚਪਨ ਜਿਹੜਾ ਹੈਗਾ ਇਹਨਾਂ ਰੁੱਖਾਂ ਦੇ ਵਿੱਚ ਵ੍ਰਿੰਦਾਵਨ 'ਚ ਗੁਜ਼ਰਿਆ, ਮਤਲਬ ਕਹਿੰਦਾ ਗੋਕੁਲ ਪਿੰਡ ਦੇ ਵਿੱਚ। ਬਚਪਨ ਦੇ ਵਿੱਚ ਜਿਹੜੇ ਸ਼੍ਰੀ ਕ੍ਰਿਸ਼ਨ ਜੀ ਸੀਗੇ ਆਪਣੀ ਉੱਥੇ ਬਾਂਸਰੀ ਇਹਦੇ ਰੁੱਖਾਂ 'ਤੇ ਬਹਿ ਕੇ ਵਜਾਉਂਦੇ ਸੀਗੇ। ਬਾਕੀ ਜਦੋਂ ਜਿਹੜੀ ਆਪਾਂ ਕਈ ਵਾਰ ਦੇਖਦੇ ਹਾਂ ਜਿਵੇਂ ਉਹਨਾਂ ਦੀ ਲੀਲਾ ਅਪਰੰਪਾਰ ਸੀਗੀ, ਉਹ ਮੱਖਣ ਚੁਰਾ ਕੇ ਲਿਆਉਂਦੇ ਸੀ, ਉਹ ਵੀ ਇਹਨਾਂ ਦਰੱਖਤਾਂ 'ਤੇ ਚੜ੍ਹ ਕੇ ਆਪਾਂ ਉਹ ਖਾ ਲੈਂਦੇ ਸੀਗੇ ਮੱਖਣ ਨੂੰ। ਤਾਂ ਉਸ ਤੋਂ ਦੱਸਾਂਗੇ ਇੱਕ ਕਾਲੀਆ ਨਾਗ ਦੀ ਵੀ ਕਹਾਣੀ, ਜਿਹੜੇ ਯਮੁਨਾ ਦੇ ਕਿਨਾਰੇ ਉਹਨਾਂ ਨੇ ਕਾਲੀਆ ਨਾਗ ਨੂੰ ਮਾਰਿਆ, ਉਹ ਵੀ ਜਿਹੜਾ ਉਸ ਏਰੀਏ ਦੇ ਵਿੱਚ ਜਿਹੜੇ ਯਮੁਨਾ ਦੇ ਕੰਢੇ ਰੁੱਖ ਸੀ, ਇਹੀ ਰੁੱਖ ਸੀ, ਕੈਮ ਦੇ ਰੁੱਖ ਹੀ ਸੀ, ਦੇਸੀ ਕਦੰਬ ਦੇ।
ਤਾਂ ਇਸ ਤੋਂ ਬਾਅਦ ਦੱਸਣਾ ਚਾਹਾਂਗੇ ਵੀ ਗੋਕੁਲ ਪਿੰਡ ਵਿੱਚ ਜਿਹੜਾ 6000 ਸਾਲ ਪੁਰਾਣਾ ਰੁੱਖ ਮੌਜੂਦ ਸੀਗੇ, ਹੁਣ ਵੀ ਮੌਜੂਦ ਆ ਰੁੱਖ। ਉੱਥੇ ਸ਼੍ਰੀ ਕ੍ਰਿਸ਼ਨ ਜੀ ਨੇ ਮਾਤਾ ਯਸ਼ੋਦਾ ਨੂੰ ਬ੍ਰਹਮਾਂਡ ਦਰਸ਼ਨ ਕਰਾਏ, ਮਤਲਬ ਵੀ ਇਹ ਵੀ ਇੱਕ ਲਿਖਿਆ ਇਤਿਹਾਸ ਵਿੱਚ। ਤੇ ਬਹੁਤ ਹੀ ਇਸ ਲਈ ਜਿਹੜਾ ਇਹ ਰੁੱਖ ਹੈਗਾ ਬਹੁਤ ਹੀ ਪੁਰਾਣਾ ਰੁੱਖ ਆ। ਤੇ ਬਹੁਤ ਖੁਸ਼ੀ ਦੀ ਗੱਲ ਹੈ ਵੀ ਪੰਜਾਬ ਵਿੱਚ ਵੀ ਜਿਹੜੇ ਸਾਡੇ ਇਹ ਜੰਗਲ ਹੈਗੇ ਹਜੇ ਵੀ ਮੌਜੂਦ ਹੈਗੇ ਆ, ਇਹਨੂੰ ਸਾਂਭਣ ਦੀ ਲੋੜ ਆ ਸਾਨੂੰ। ਤਾਂ ਇਹ ਸਾਰਿਆਂ ਨੂੰ ਬੇਨਤੀ ਇਹ ਵੀ ਇਹ ਰੁੱਖ ਨੂੰ ਆਪਾਂ ਨੂੰ ਸਮਝਣਾ ਪੈਣਾ ਹੈਗਾ। ਇਹ ਦੂਜੇ ਕਦੰਬ ਨਾਲੋਂ ਇਹ ਫਰਕ ਆ, ਇਹਦੇ ਪੱਤੇ ਛੋਟੇ ਆ ਤੇ ਜਿਹੜੇ ਫਰੂਟ ਵੀ ਉਹ ਵੀ ਛੋਟੇ ਲੱਗਦੇ ਹੈਗੇ ਆ। ਤੇ ਬੇਨਤੀਆਂ ਇਹ ਫਿਰ ਪ੍ਰਵਾਨ ਕਰਿਓ ਵੀ ਲੰਬੇ ਸਮੇਂ ਤੋਂ ਰੁੱਖਾਂ ਤੇ ਕੰਮ ਕਰਦੇ ਆ ਰਹੇ ਹਾਂ, ਸਾਨੂੰ ਇਹ ਪਤਾ ਨਹੀਂ ਸੀ ਇਹ ਸਾਡੇ ਪੰਜਾਬ ਦੇ ਵਿੱਚ ਕੁਝ ਸੈਂਪਲ ਅਸੀਂ ਜ਼ਰੂਰ ਦੇਖੇ ਸੀਗੇ ਬਾਰਾਂਦਰੀ ਗਾਰਡਨ ਤੇ ਰੇਲਵੇ ਸਟੇਸ਼ਨ ਪਟਿਆਲੇ 'ਚ, ਪਰ ਸਾਨੂੰ ਇਹ ਨਹੀਂ ਪਤਾ ਸੀ ਸਾਡੇ ਜੰਗਲ ਵੀ ਮੌਜੂਦ ਆ। ਇਸ ਲਈ ਸਾਡੇ ਰੁੱਖ ਇਹ ਜਿਹੜੀ ਧਰਤੀ ਸਾਡੀ ਹੈਗੀ ਇਹਨੂੰ ਸੁੰਘਦੇ ਆ, ਮਤਲਬ ਧਰਤੀ 'ਚ ਇਹ ਮੌਜੂਦ ਆ। ਅਸੀਂ ਕੋਸ਼ਿਸ਼ ਕਰਾਂਗੇ ਇਹਨਾਂ ਰੁੱਖਾਂ ਨੂੰ ਵੀ ਸਾਡੀ ਨਰਸਰੀਆਂ ਵਿੱਚ ਤਿਆਰ ਕਰਕੇ ਇਹਨੂੰ ਵੀ ਸਾਡੇ ਪੰਜਾਬ ਦੀ ਧਰਤੀ ਵਿੱਚ ਅੱਗੇ ਲਾਉਣ ਦਾ, ਕਿਉਂਕਿ ਸਾਡੇ ਇਹ ਵਿਰਾਸਤ ਜੁੜੀ ਹੈ ਸਾਡੇ ਨਾਲ, ਸਾਡੇ ਪੰਜਾਬ ਦੀ ਧਰਤੀ 'ਚ ਐਗਜ਼ਿਸਟ ਕਰਦੇ ਆ। ਤੇ ਸਾਨੂੰ ਇੱਕ ਜਗਰਾਉਂ ਕੋਲ ਵੀ ਪਤਾ ਲੱਗਿਆ ਵੀ ਇਹ ਹੋਰ ਵੀ ਇੱਕ ਜਗ੍ਹਾ ਤੇ ਮੌਜੂਦ ਆ, ਉੱਥੇ ਵੀ ਅਸੀਂ ਕੋਸ਼ਿਸ਼ ਕਰਾਂਗੇ ਇਹਨੂੰ ਕਵਰ ਕਰਨ ਦੀ। ਤੇ ਆਓ ਸਾਰੇ ਰਲ ਮਿਲ ਕੇ ਇਕੱਠੇ ਹੋਈਏ ਆਪਾਂ, ਜਿਹੜੇ ਪੰਜਾਬ ਦੇ ਵਿਰਾਸਤੀ ਰੁੱਖ ਆ, ਇਹੋ ਜਿਹੇ ਰੁੱਖ ਸਾਡੇ ਪੁਰਾਤਨ ਰੁੱਖ।